ਇਹ ਕੁੜੀ ਆਪਣੇ ਘਰ ਵਾਲੇ ਨਾਲ ਵੀ ਕਹਿੰਦੇ ਕੁੱਟਮਾਰ ਕਰਦੀ ਸੀ ਤੇ ਕੁੱਟਮਾਰ ਕਰਕੇ ਉਸ ਨੂੰ ਘਰੋਂ ਕੱਢ ਦਿੰਦੀ ਸੀ। ਇਸ ਕੁੜੀ ਦੇ ਇੱਕ 7 ਸਾਲਾਂ ਦੀ ਬੱਚੀ ਸੀ, ਜਿਹਦਾ ਨਾਂ ਸੋਨਾ ਦੱਸਿਆ ਜਾ ਰਿਹਾ। ਤਾਂ ਉਹ ਆਪਣੀ ਮਾਂ ਦੇ ਨਾਲ ਰਹਿ ਰਹੀ ਸੀ ਸੋਨਾ, ਪਰ ਮਾਂ ਆਪਣੇ ਬੁਆਏਫ੍ਰੈਂਡ ਉਦੇ ਦੇ ਪਿਆਰ ਵਿੱਚ ਪਾਗਲ ਸੀ, ਇਹ ਰੌਸ਼ਨੀ ਨਾਂ ਦੀ ਔਰਤ। ਤਾਂ ਇਹ ਦੋਨੇ ਜਾਣੇ ਹੁਣ ਉਦੇ ਤੇ ਰੌਸ਼ਨੀ ਆਪਣੇ ਸਹੁਰੇ ਪਰਿਵਾਰ ਵਾਲਾ ਘਰ ਸੀ ਜਿਹੜਾ ਰੌਸ਼ਨੀ ਦਾ, ਉਹਦੇ ਵਿੱਚ ਦੋਨੇ ਜਾਣੇ ਇਕੱਠੇ ਰਹਿਣ ਲੱਗੇ, ਮੌਜ ਮਸਤੀ ਕਰਨ ਲੱਗੇ। ਤਾਂ ਇੱਕ ਦਿਨ ਉਹ ਜਿਹੜੀ ਛੋਟੀ ਬੱਚੀ ਸੀ, ਸੋਨਾ ਸੀ, ਸੋਨਾ ਨੇ ਆਪਣੀ ਮਾਂ ਨੂੰ ਗਲਤ ਹਰਕਤਾਂ ਕਰਦੇ ਆਪਣੇ ਬੁਆਏਫ੍ਰੈਂਡ ਦੇ ਨਾਲ ਦੇਖ ਲਿਆ। ਤਾਂ ਉਹ ਬੱਚੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਇਹ ਸਭ ਕੁਝ ਆਪਣੇ ਪਾਪਾ ਨੂੰ ਦੱਸਾਂਗੀ। ਤਾਂ ਮਾਂ ਨੂੰ ਆਪਣੀ ਧੀ ਤੇ ਬਹੁਤ ਜ਼ਿਆਦਾ ਗੁੱਸਾ ਆਇਆ। ਗੁੱਸੇ ਦੇ ਵਿੱਚ ਉਹਨੇ ਆਪਣੇ ਬੁਆਏਫ੍ਰੈਂਡ ਦੇ ਨਾਲ ਰਲ ਕੇ ਆਪਣੀ ਧੀ ਦਾ ਕਤਲ ਕਰ ਦਿੱਤਾ। ਦੱਸਿਆ ਗਿਆ ਕਿ ਮਾਂ ਨੇ ਆਪਣੀ ਧੀ ਦਾ ਗਲਾ ਘੁੱਟਿਆ, ਨਾਲੇ ਉਹਦਾ ਮੂੰਹ ਘੁੱਟ ਦਿੱਤਾ, ਉਹਦਾ ਸਾਹ ਬਿਲਕੁਲ ਬੰਦ ਕਰ ਦਿੱਤਾ। ਪਰ ਮਾਂ ਦੀ ਚਲਾਕੀ ਦੇਖੋ, ਪਹਿਲਾਂ ਤਾਂ ਮਾਂ ਨੇ ਆਪਣੀ ਧੀ ਨੂੰ ਮਾਰਿਆ ਤੇ ਮਾਰ ਕੇ ਉਹਨੂੰ ਬਿਸਤਰੇ ਦੇ ਵਿੱਚ ਲਪੇਟ ਕੇ ਬੈੱਡ ਬੁੱਡ ਵਿੱਚ ਉਹਦੀ ਲਾਸ਼ ਲੁਕੋਤੀ। ਪਰ ਉਸ ਬੱਚੀ ਦੀ ਲਾਸ਼ ਦਾ ਮੁਸ਼ਕ ਆਉਣ ਲੱਗਿਆ। 2 ਦਿਨ ਬੀਤ ਚੁੱਕੇ ਸੀ ਉਹ ਕੁੜੀ ਨੂੰ ਮਰੇ ਹੋਏ।